ਕਪੂਰਥਲਾ ਜੇਲ੍ਹ ਦੇ ਵਿੱਚ ਬੰਦ ਇੱਕ ਔਰਤ ਜਿਸ ਦੇ ਉੱਪਰ 8 ਵਿਆਹ ਕਰਵਾਉਣ ਦੇ ਧੋਖਾਧੜੀ ਦੇ ਮਾਮਲੇ ਦਰਦ ਸਨ ਅਤੇ ਉਸ ਔਰਤ ਵੱਲੋਂ ਕਪੂਰਥਲਾ ਜੇਲ੍ਹ ਦੇ ਵਿੱਚ ਬੰਦ ਇੱਕ ਹੋਰ ਹਵਾਲਾਤੀ ਨੂੰ ਆਪਣੇ ਪਿਆਰ ਦਾ ਸ਼ਿਕਾਰ ਬਣਾ ਕੇ ਉਸ ਦੇ ਨਾਲ ਨੋਵਾਂ ਵਿਆਹ ਕਰਵਾ ਲਿੱਤਾ ਜਦਕਿ ਉਹ ਹਵਾਲਾਤੀ ਪਹਿਲਾਂ ਤੋਂ ਹੀ ਵਿਆਹਿਆ ਹੋਇਆ ਸੀ ਜਿਸ ਤੋਂ ਬਾਅਦ ਉਸ ਹਵਾਲਾਤੀ ਦੀ ਪਹਿਲੀ ਪਤਨੀ ਵੱਲੋਂ ਅੰਮ੍ਰਿਤਸਰ ਆਈਜੀ ਦਫ਼ਤਰ ਦੇ ਵਿੱਚ ਜਾ ਕੇ ਦਰਖਾਸਤ ਦਿੱਤੀ ਗਈ ਤੇ ਇਨਸਾਫ਼ ਦੀ ਗੁਹਾਰ ਲਗਾਈ ਗਈ ਕੋਰ ਕੀ ਗੱਲ ਹੋਈ ਅੱਜ ਤੁਸੀਂ ਆਈ ਦੀ ਡਾਕਟਰ ਪਹੁੰਚੇ ਡਾਕਟਰ ਆਇਆ ਕਿ ਮੇਰੇ ਹਸਪਤਲ ਨਾਲ ਬਹੁਤ ਵੱਡਾ ਧੋਖਾ ਹੋ ਗਿਆ ਵਾ ਉਹ 5 ਸਾਲ ਕਪੂਰਥਲੇ ਜੇਲ੍ਹ ਚ 5-6 ਸਾਲ ਉਹਨਾਂ ਕੱਟੇ ਆ ਉਹ ਤੋਂ ਇੱਕ ਜਨਾਨੀ ਮਿਲ ਗਈ ਰਲ ਗਈ ਉਹਦੇ ਨਾਲ ਤੇ ਉਹ ਬਾਹਰ ਆਇਆ ਬੜਾ ਸੋਹਣਾ ਸੀ ਆਪਣੇ ਘਰ ਰਹਿਣ ਡਿਆ ਸਾਡੀ ਮੈਰਿਜ ਨੂੰ 8 ਸਾਲ ਹੋ ਗਿਆ ਤੇ ਮਤਲਬ ਕਿ ਉਹ ਬਾਹਰ ਆਏ ਤੇ ਇਹਨੇ ਉਹਨੂੰ ਲਾਲਚ ਦਿੱਤਾ ਕਿ ਮੈਂ ਕੈਨੇਡਾ ਦੀ ਪੀਆ ਰਿਆ ਤੇ 40 ਕਿਲੇ ਮੇਰੀ ਪੈਲੀ ਆ ਤੇ ਮੇਰੇ ਨਾਲ ਵਿਆਹ ਕਰਵਾ ਉਨੇ ਬਾਰੇ ਬਾਰੇ ਕਹਿ ਨੂੰ ਦੱਸਿਆ ਨਹੀਂ ਉਹਨੇ ਜਾ ਕੇ ਜਲੰਧਰ ਕੇ ਗੁਰਦੁਆਰੇ ਚ ਲਾਵਾ ਲੈ ਲਈਆਂ ਵਾ ਤੇ ਹਿਉਨੇ ਇਹੋ ਮੰਗ ਕਰਦੇ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਸਾਡੀ ਕੁੜੀ ਦੇ ਨਾਲ 2.5 ਲੱਖ ਦੀ ਲੁਧਿਆਣੇ ਵਾਲੀ ਦੀਦੀ ਨਾਲ ਠੱਗੀ ਮਾਰੀ ਇਹਨੇ ਨਾਲ 50000 ਦੀਆਂ ਵਾਲੀਆਂ ਲੈ ਆਈ ਆ ਤੇ ਵੇਖੋ ਜੀ ਸਾਡੇ ਪਿੰਡ ਦੇ ਵਿੱਚ ਵੀ ਇੰਨੇ ਕਈ ਜਾਣਿਆਂ ਨਾਲ ਠੱਗੀ ਮਾਰੀ ਆ ਤੇ ਹਿਉ ਇਹੋ ਮੰਗ ਕਰਦੇ ਵੀ ਮੈਂ ਹੀ ਪਹਿਲਾਂ ਵੀ ਵਿਆਹਿਆ ਹੋਇਆ ਵਾ ਲਾਪ੍ਰੀਤ ਸਿੰਘ ਮੈਂ ਉਹਦੀ ਪਤਨੀ ਆ ਰਾਜਬੀਰ ਕੌਰ ਸਾਨੂੰ ਇਨਸਾਫ ਦੀ ਮੰਗ ਚਾਹੀਦੀ ਸਾਡੇ ਮੰਮੀ ਪਾਪਾ ਨੂੰ ਸਾਡੀਆਂ ਕੁੜੀਆਂ ਨੂੰ ਤੇ ਲਾਪ੍ਰੀਤ ਨੂੰ ਜੇਲ੍ਹ ਦੇ ਵਿੱਚ ਖਤਰਾ ਵਾ ਇਹ ਪਹਿਲਾਂ ਵੀ ਅੱਠ ਵਿਆਹ ਕਰਾ ਚੁੱਕੀ ਨੌਵਾਂ ਵਿਆਹ ਇਹਨੇ ਲਾਪ੍ਰੀਤ ਨਾ ਕਰਾਇਆ ਹੁਣ ਇਸ ਟਾਈਮ ਤੁਹਾਡਾ ਪਤੀ ਕਿੱਥੇ ਹੈ ਮੈਂ ਇਸ ਟਾਈਮ ਮੇਰਾ ਪਤੀ ਲਾਪ੍ਰੀਤ ਸਿੰਘ ਅੰਮ੍ਰਿਤਸਰ ਵਾਲੀ ਜੇਲ੍ਹ ਚ ਹੈ ਕਿਹੜੇ ਜੁਰਮ ਚੋ ਜੇਲ੍ਹ ਚ ਗਿਆ ਸੀ ਉਹਨਾਂ ਨੇ ਗੱਡੀ ਦੇ ਕੇਸ ਚ ਉਹ ਵੀ ਇਹਨੇ ਕਰਵਾਇਆ ਸਾਨੂੰ ਤਾਂ ਕੋਈ ਪਤਾ ਨਹੀਂ ਇਹ ਚੰਗਾ ਭਲਾ ਕਰੇ ਬੈਠਾ ਹੀ ਇਹਨੇ ਉਹਨੂੰ ਲੁੱਟ ਖੋਚ ਅਹੀਂ ਤੇ ਅੱਗੇ ਮਾ ਉਹਦੀਆਂ ਜਮਾਨਤ ਕਰਾਇਆ ਉਹਨੂੰ ਮਾ ਹੀ ਮਤਲਬ ਕੀ ਕਰੇ ਬੁਲਾਇਆ ਸੀਗਾ ਅਹੀਂ ਲੋਕਾਂ ਦੇ ਇਹ ਕੰਮ ਕਰ ਕਰਕੇ ਉਹਦੀ ਜਮਾਨਤਾ ਕਰਾਈਆਂ ਤੇ ਹੁਣ ਜਿਹੜੀ ਔਰਤ ਐ ਜਿਸ ਨਾਲ ਵਿਆਹ ਹੋਇਆ ਉਹ ਕਿਹੜੇ ਜੁਰਮ ਤੇ ਜੇਲ੍ਹ ਚ ਸੀ ਉਹ ਮਤਲਬ ਕਿ ਜੇਲ੍ਹ ਤੋਂ ਬਾਹਰ ਆ ਚੁੱਕੀ ਉਹਨੇ ਵੀ ਅੱਗੇ ਕਿਹਾ 420 ਕੀਤੀ ਕਿ ਕੋ ਠੱਗੀ ਮਾਰੀ ਸਾਗਰ ਰਤੂ ਕੋ ਉਹ ਇਹਦਾ ਮਤਲਬ ਕਿ ਇਹਨਾਂ ਦੂਜੇਤੀ ਜੇਠਾ ਦੇ ਉਹਦੇ ਨਾਲ ਵਿਆਹ ਕਰਾਇਆ ਹੀ ਉਹਦੇ ਨਾਲ ਇਹਨੇ ਠੱਗੀ ਮਾਰੀ ਉਹਨਾਂ ਨੇ ਇਹ ਤੇ ਪਰਚਾ ਕਰਾਤਾ ਹੈ ਅੱਛਾ ਫੇਰ ਤੁਸੀਂ ਅੱਜ ਆਈ ਜੀ ਦਫ਼ਤਰ ਆਏ ਜੇ ਕੀ ਇਨਸਾਫ ਮੰਗਿਆ ਮੈਂ ਇਨਸਾਫ ਦੀ ਉਹ ਮੰਗ ਕਰਦੀ ਆ ਵੀ ਅਸੀਂ 8 ਸਾਲ ਹੋ ਗਏ ਪਹਿਲਾਂ ਵਿਆਹੇ ਹੋਏ ਆ ਮੈਂ ਹੁਣ ਇਨਸਾਫ ਕਰਦੀ ਮੈਂ ਸਾਡੀ ਕੋਈ ਸੁਣਾਈ ਨਹੀਂ ਹੋਣ ਢਈ ਇਹਨੂੰ ਬਸ ਲੈ ਸਾਡੇ ਘਰ ਨਹੀਂ ਮੰਨਣੀ ਚਾਹੀਦੀ ਇਹਨੂੰ ਜੇਲ ਹੋਣੀ ਚਾਹੀਦੀ ਹੈ ਕੀ ਨਾਮ ਹੈ ਜੀ ਤੁਹਾਡਾ ਅਮਰਜੀਤ ਕੀ ਗੱਲ ਹੋਈ ਆ ਤੁਹਾਡੇ ਨਾਲ ਸਾਡੇ ਨਾਲ ਇਹ ਗੱਲ ਹੋਈ ਆ ਕਿ ਜੇਲ ਚੋਂ ਹੀ ਰਲ ਗਈ ਮੁੰਡੇ ਦੇ ਨਾਲ ਜੇਲ ਚ ਰਿਹਾ 5 ਸਾਲ ਤੇ ਹੁਣ ਬਾਹਰ ਕੱਡਿਆ ਸੀ ਤੇ ਮੁੜ ਕੇ ਫੇਰ ਇਹਨੇ ਠੱਗੀਆਂ ਠੋਰੀਆਂ ਮਾਰਨ ਦਾਤਾ ਵਿਆਹ ਕਰਕੇ ਵਿਆਹ ਕਰ ਲਿਆ ਬਾਹਰ ਧੋਕੇ ਨਾਲ ਅੱਛਾ ਜੀ ਤੇ ਹੁਣ ਢਲ ਗਈ ਆ ਕਰੋ ਕੀ ਨਾਮ ਆਉਦਾ ਕਿਹਨੂੰ ਪ੍ਰੇਤ ਨੰਗਰ ਨੰਗਰ ਲਬਾਣਾ ਨੰਗਰ ਲਬਾਣਾ ਕਦੋਂ ਵਿਆਹ ਕਰਾਇਆ ਸੀ ਤੇ ਕਦੋਂ ਛੱਡ ਕੇ ਗਈ ਸਾਲ ਹੋ ਗਏ ਸਾਲ ਹੋ ਗਏ ਆਨ ਇਸ ਤੋਂ ਇਲਾਵਾ ਹੋਰ ਵੀ ਵਿਆਹ ਕਰਾਇਆ ਸੀ ਹੋਰ ਵਿਆਹ ਕਰਾਇਆ ਥਾ ਪਤਾ ਜੀ ਤੁਹਾਡੇ ਲੜਕੇ ਨੂੰ ਕਿਨ ਲਾਲਚ ਤੇ ਕੇ ਵਿਆਹ ਕਰਾਇਆ ਸੀ ਕੀ ਕਰਨੀ ਲਾਲਚ ਦਿੱਤਾ ਵੀ 8 40 ਕੇ ਲੈ ਆ ਮੇਰੇ ਵੀ ਹਰਾਂ ਕਨੇਡਾ ਦੀ ਕਿ ਵਾਕੀ ਕੁੜੀ ਕੋ ਵੀ ਗਈ ਆ ਤੇ ਕੁੜੀ ਕੋ 2.5 ਲੱਖ ਦੀ ਠੱਗੀ ਮਾਰੀ ਆ ਨਾਲ ਉਹਦੀਆਂ ਵਾਲੀਆਂ ਲਾਈ ਹੁਣ ਤੁਸੀਂ ਅੱਜ ਆਈ ਦੀ ਦਫਤਰ ਪਹੁੰਚੇ ਜੇ ਕਿਸ ਤਰੀਕੇ ਦੇ ਇਨਸਾਫ ਦੀ ਮੰਗ ਕਰਦੇ ਆਂਹੀਂ ਕਿ ਸਾਡੇ ਮੁੰਡਾ ਕੋਲ ਨਹੀਂ ਚਾਹੀਦੀ ਕਿ ਇਸ ਤਰ੍ਹਾਂ ਸਾਡਾ ਮੁੰਡਾ ਵਿਆਹ ਆ ਤੁਹਾਡੀ ਨੂੰ ਵੀ ਅੱਜ ਨਾਲ ਆਈ ਹੈ ਜੀ ਕੀ ਕਰਨਾ ਚਾਹੋ ਮੁੰਡੇ ਦਾ ਤੁਹਾਡੇ ਦਾ ਪਹਿਲਾਂ ਵੀ ਵਿਆਹ ਹੋਇਆ ਆ ਜੀ ਹਾਂਜੀ ਹਾਂਜੀ ਹੋਇਆ ਹੈ ਮੇਰਾ ਨਾਮ ਰਵੀ ਗਿੱਲ ਭਗਵਾਨ ਵਾਲਮੀਕ ਸਮਾਜ ਤੋਂ ਸੇਵਾਦਾਰ ਇਹ ਆ ਕਿ ਆ ਬੀਬੀ ਅੱਜ ਡੇਰੇ ਵੱਲੇ ਵੀ ਆਈ ਸੀਗੀ ਕਾਫੀ ਵਾਰੀ ਇਹਨਾਂ ਦੇ ਨਾਲ ਠੱਗੀ ਵਜੀ ਆ ਮਨਪ੍ਰੀਤ ਕੌਰ ਨਾਂ ਦੀ ਜਨਾਨੀ ਆ ਉਹਨੇ ਇਹਦੇ ਘਰ ਵਾਲੇ ਨਾਲ ਜ਼ਬਰਦਸਤੀ ਪੀਆਰ ਦਾ ਬਹਾਨਾ ਮਾਰ ਕੇ 40 ਕਿੱਲੇ ਮੇਰੀ ਜ਼ਮੀਨ ਆ ਕਿਉਂਕਿ ਉਹਨੇ 4-5 ਵਿਆਹ ਅੱਗੇ ਵੀ ਕਰਾ ਚੁੱਕੀ ਆ ਜਿਸ ਦੇ ਸਬੂਤ ਸਾਡੇ ਕੋਲ ਆ ਤੇ ਇੱਕ ਉਹਨੇ ਕਿਸੇ ਸਾਗਰ ਰਤੂ ਦੇ ਨਾਂ ਦਾ ਬੰਦਾ ਆ ਉਹਨੇ ਕਪੂਰਥਲੇ ਦੇ ਵਿੱਚ ਪਰਚਾ ਦਰਜੇ ਦੇ ਉੱਤੇ ਖਿਲਾਫ 420 ਦਾ ਕਰਾਇਆ ਵਾ ਅਸੀਂ ਕਹਿੰਦੇ ਆ ਕਿ ਇਹ ਇਹਦੇ ਖਿਲਾਫ ਜਿਹੜਾ ਆ ਬਾਹਦੇ ਜੁਰਮਾਂ ਤਹਿਤ ਪਰਚਾ ਦਰਜ ਹੋਣਾ ਚਾਹੀਦਾ ਤੇ ਲੜਕੀ ਨੂੰ ਇਨਸਾਫ ਮਿਲਣਾ ਚਾਹੀਦਾ ਕਿਉਂਕਿ ਉਹਦਾ ਜਿਹੜਾ ਵਾ ਕਿ ਬਦਮਾਸ਼ਾਂ ਨਾਲ ਬਹਿਣ ਖਲੋਣਾ ਇਸ ਟਾਈਮ ਉਹ ਜਿਹੜਾ ਲਵਪ੍ਰੀਤ ਸਿੰਘ ਨੂੰ ਧਮਕਾ ਰਹੀ ਆ ਜਾਂ ਕੀ ਕਿ ਇਹਦੀ ਲਵਪ੍ਰੀਤ ਸਿੰਘ ਨੂੰ ਧਮਕਾ ਰਹੀ ਆ ਜੇਲ੍ਹ ਚ ਜਾ ਕੇ ਕਿ ਮੈਂ ਤੇਰੇ ਤੇ ਅੱਗੇ ਝੂਠੇ ਪਰਚੇ ਪਾਏ ਮੈਂ ਹੋਰ ਪਵਾਵਾਂਗੀ ਇਹ ਨੂੰ ਮਤਲਬ ਕਿ ਜ਼ਬਰਦਸਤੀ ਜ਼ਬਰਦਸਤੀ ਕਹਿੰਦੀ ਰਹੀ ਆ ਕਿ ਤੂੰ ਲੁੱਟਾ ਖੋਹਵਾ ਕਰ ਜੋ ਵੀ ਇਹ ਵਾਰਦਾਤ ਨੂੰ ਅੰਜਾਮ ਦੇਣ ਵਾਲੀ ਇਹੀ ਜਨਾਨੀ ਆ ਕਿਉਂਕਿ ਇਹੀ ਮਾਸਟਰਮਾਈਂਡ ਆ ਮਗਰ ਹੁੰਦੀ ਹੈ ਜੀ ਸਾਹਿਬ ਨੇ ਕੀ ਭਰੋਸਾ ਦਿਵਾਇਆ ਡੀਆਈਜੀ ਸਾਹਿਬ ਜੀ ਦੇ ਹੈ ਨਹੀਂ ਜੀ ਉਹਨਾਂ ਦੇ ਪੀਐਸਓ ਸਾਹਿਬ ਮਿਲੇ ਆ ਉਹਨਾਂ ਨੇ ਕਿਹਾ ਜੀ ਕੱਲ ਡੀਆਈਜੀ ਸਾਹਿਬ ਮਿਲਣਗੇ ਤੇ ਆਪਾਂ ਤੁਹਾਨੂੰ ਜੋ ਵੀ ਪੇਸ਼ ਕਰਾ ਕੇ ਜੋ ਕਾਨੂੰਨੀ ਕਾਰਵਾਈ ਕੀਤੀ ਜਾਊਗੀ